ਅੱਜ ਸਮਾਣਾ ਦੇ ਨੈਣਾ ਆਰਿਆ ਧਰਮਸ਼ਾਲਾ ਦੇ ਵਿੱਚ ਸ਼ਿਵ ਸ਼ੰਕਰ ਯੂਥ ਸੇਵਾ ਦਲ ਦੀ ਸਮੁੱਚੀ ਟੀਮ ਵੱਲੋਂ ਇਲਾਕੇ ਦੀ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਲੋੜਵੰਦ ਪਰਿਵਾਰਾਂ ਦੇ ਪੰਜ ਲੜਕੀਆਂ ਦੇ ਸਮੂਹ ਪਰਿਵਾਰਿਕ ਵਿਆਹ ਕੀਤੇ ਗਏ, ਜਿਸ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਲੋਕਾਂ ਨੇ ਵੀ ਪਹੁੰਚ ਕੇ ਹਾਜ਼ਰੀ ਲਗਵਾਈਆਂ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਕੈਬਨਿਟ ਮਿਨਿਸਟਰ Chetan Singh Jodha Majra ਦੇ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਵੀ ਹਾਜ਼ਰ ਹੋਏ। ਉਹਨਾਂ ਸਾਰਿਆਂ ਨੇ ਪਹੁੰਚ ਕੇ ਇਹਨਾਂ ਨਵੀਂ ਵਿਆਹੀ ਜੋੜੀਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ, ਕਿਹਾ ਕਿ ਇਹ ਜਿਹੜਾ
ਕਲੱਬ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਸਭ ਤੋਂ ਵੱਡਾ ਜਿਹੜਾ ਦਾਨ ਹੈ, ਉਹ ਕੰਨਿਆ ਦਾਨ ਹੁੰਦਾ। ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਪੰਜ ਸਾਡੀਆਂ ਬੱਚੀਆਂ ਦਾ ਜਿਹੜਾ ਵਿਆਹ ਹੈ, ਉਹ ਕਰਵਾਇਆ ਗਿਆ ਔਰ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਔਰ ਬੱਚੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਆਇਆ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਹਾਂ ਕਿ ਇਹਨਾਂ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਸਮਾਜ 'ਚ ਇਹਨਾਂ ਦਾ ਨਾਮ ਬਣੇ ਔਰ ਤਰੱਕੀਆਂ ਹੋਣ, ਚੜ੍ਹਦੀ ਕਲਾ 'ਚ ਰਹੇ।
ਇਹਨਾਂ ਦੀ ਗੱਲ। ਮੰਤਰੀ ਸਾਹਿਬ ਤਾਂ ਵੈਸੇ ਬੋਲ ਹੀ ਦੇਣ। ਕਰੀਏ ਸ਼ੁਰੂ। ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਸ਼ਿਵ ਸ਼ੰਕਰ ਯੂਥ ਵੱਲੋਂ ਜਿਹੜਾ ਪੰਜ ਕੁੜੀਆਂ ਦਾ ਵਿਆਹ ਕਰਿਆ ਜੀ ਅੱਜ?
ਦੇਖੋ, ਕੰਨਿਆਦਾਨ ਮਹਾਕਲਿਆਣ। ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਇਹ ਉਪਰਾਲਾ ਪੰਜ ਜ਼ਰੂਰਤਮੰਦ ਲੜਕੀਆਂ ਦਾ ਵਿਆਹ, ਜਿਹੜਾ ਕਿ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਇਹਨਾਂ ਕੋਲ ਘੱਟੋ ਘੱਟ ਵੀ ਐਪਲੀਕੇਸ਼ਨਾਂ ਜਿਹੜੀਆਂ ਸੀ, 15 ਤੋਂ 20 ਐਪਲੀਕੇਸ਼ਨਾਂ ਸੀਗੀਆਂ ਜਿਹੜੇ ਵਿਆਹ ਵਾਸਤੇ ਸੀਗੀਆਂ। ਲੇਕਿਨ ਇਹਨਾਂ ਨੇ ਘਰ ਘਰ ਜਾ ਜਾ ਕੇ, ਰਮਨ ਜੀ ਨੇ, ਰਮਨ ਜੀ ਦੀ ਟੀਮ ਨੇ, ਇਹਨਾਂ ਨੇ ਘਰ ਘਰ ਜਾ ਜਾ ਕੇ ਜਿਹੜਾ ਇਹ ਉਪਰਾਲਾ, ਇਹ ਚੁਣ ਚੁਣ ਕੇ ਵੀ ਹਾਂ ਵਾਕਈ ਹੀ ਜ਼ਰੂਰਤਮੰਦ ਹੈ ਲੜਕੀ, ਤਾਂ ਉਹ ਛਾਂਟ ਕੇ ਇਹਨਾਂ ਨੇ ਪੰਜ ਲੜਕੀਆਂ ਜਿਹੜੀਆਂ ਛਾਂਟ ਕੇ ਇਹ ਉਪਰਾਲਾ ਜਿਹੜਾ ਹੈ ਜ਼ਰੂਰਤਮੰਦ ਲੜਕੀਆਂ ਦਾ ਕੰਨਿਆਦਾਨ ਜਿਹੜਾ ਇਹ ਕਰਾ ਰਹੇ ਨੇ। ਅਸੀਂ ਪੂਰੇ ਸ਼ਹਿਰ ਵਾਸੀ ਉਹਨਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਜਿਹੜਾ ਕਰਾ ਰਹੇ। ਪੂਰਾ ਸ਼ਹਿਰ ਵਾਸੀ ਜਿਹੜੇ ਹੈਗੇ ਇਸ ਕਲੱਬ ਦੇ ਅਸੀਂ ਰਿਣੀ ਆ ਵੀ ਜਿਹੜੇ ਇਹ ਵੱਧ ਚੜ੍ਹ ਕੇ ਇਸ ਕੰਮ ਨੂੰ ਜਿਹੜਾ ਹੈ ਇਹ ਕਰਦੇ ਨੇ ਤੇ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਨੇ। ਸਾਨੂੰ ਗਰਵ ਹੈ ਵੀ ਇਹ ਸ਼ਿਵ ਸ਼ੰਕਰ ਯੂਥ ਕਲੱਬ ਜਿਹੜਾ ਹੈਗਾ ਵੀ ਸਾਡੇ 15 ਨੰਬਰ ਵਾਰਡ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰ ਰਿਹਾ। ਇਹ ਹਰ ਸਾਲ, ਇਹ ਇਕੱਲਾ ਇਹ ਕੰਮ ਨਹੀਂ ਕਰਦੇ, ਪਿਛਲੇ ਸਾਲ ਵੀ ਦੋ ਜ਼ਰੂਰਤਮੰਦ ਲੜਕੀਆਂ ਦੀ ਇਹਨਾਂ ਨੇ ਸ਼ਾਦੀ ਕੀਤੀ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਬਲੱਡ ਕੈਂਪ ਲਗਾਏ ਨੇ। ਬਲੱਡ ਕੈਂਪ ਵੀ ਹਰ ਸਾਲ ਦੋ ਬਲੱਡ ਕੈਂਪ ਇਹ ਪੱਕੇ ਹੀ ਲਗਾਉਂਦੇ ਆ ਰਹੇ ਨੇ ਔਰ ਇਹ ਪੱਕੇ ਕੰਮ ਕਰ ਰਹੇ ਨੇ ਔਰ ਇਹ ਵਾਕਈ ਹੀ ਜਿਹੜੇ ਸ਼ਲਾਘਾਯੋਗ ਕੰਮ ਨੇ ਜਿਹੜੇ ਕਿ ਇਹ ਲਾਈਵ ਕੰਮ ਕਰਦੇ ਨੇ। ਇਹ ਕੋਈ ਕਿਸੇ ਨੂੰ ਦਿਖਾਵਾ ਨਹੀਂ ਕਰਦੇ, ਕੋਈ ਕਿਸੇ ਪਾਸੇ ਨਹੀਂ ਜਾਂਦੇ ਹੈਗੇ ਔਰ ਇਹ ਬਿਲਕੁਲ ਨਿਡਰ ਹੋ ਕੇ ਸ਼ਹਿਰ ਤੋਂ ਪੈਸੇ ਇਕੱਠੇ, ਇਕੱਲਾ ਇਕੱਲਾ ਪੈਸਾ ਇਕੱਠਾ ਕਰਕੇ ਇਹ ਕੰਮ ਜਿਹੜਾ ਹੈ ਇਹ ਪੂਰ ਚਾੜ੍ਹਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸਾਰਾ ਕਲੱਬ, ਸਾਰਾ ਸ਼ਹਿਰ ਇਹਦਾ ਧੰਨਵਾਦੀ ਹੈ।